ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ ਤਕਰੀਬਨ 2 2 3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ ਬੇਸਿਕਲੀ ਇਹ ਇਹ ਇੱਕ ਲਿਊਕ੍ਰੇਟਿਵ ਬਿਜ਼ਨਸ ਬਣ ਜਾਂਦਾ ਜੀ ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਾਂ ਹਮੇਸ਼ਾ ਲਿਓਰ ਹੋ ਜਾਂਦਾ ਆਦਮੀ ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਲਡ ਫਰਮਸ ਬਣਾ ਲਿਆ ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ ਸੇਫ ਆ ਉੱਥੇ ਤੱਕ ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰਗ ਫ੍ਰੀ ਬਣਾਉਣਾ ਹੈ ਉਹਦੇ ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ ਸਾਡੇ ਆਫਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ ਇਹ ਦੋ ਸాల్ట్స్ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰਗ ਅਬਿਊਜ਼ ਵਾਸਤੇ ਉਹਦੇ ਚ ਯੂਜ਼ ਹੁੰਦੀਆਂ ਇਹਦੇ ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਨਾ ਮਿਸਟਰ ਅਬੀਮਨਿਉ ਰਾਣਾ ਸਾਡੇ ਜਿਹੜੇ ਅਮੋਲਕਦੀਪ ਇੰਸਪੈਕਟਰ CIA 1 اور ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ ਜੇ ਤੁਹਾਨੂੰ ਯਾਦ ਹੋਵੇਗਾ ਇਹ ਮੁਕੱਦਮਾ ਨੰਬਰ 140 4 12 23 ਦਾ ਹੈਗਾ 4th December ਦਾ ਇਹਦੇ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ ਜਿਸ 14500 ਗੋਲੀਆਂ ਫੜੀਆਂ ਗਈਆਂ ਉਹਦੀ ਪੁੱਛਗਿੱਛ ਤੋਂ ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ ਮੇਜਰ ਸਿੰਘ ਇੱਕ ਸੀ ਗਵਿੰਦਵਾਲ ਜੇਲ੍ਹ ਦੇ ਵਿੱਚੋਂ ਉਹਨੂੰ ਅਰੈਸਟ ਕੀਤਾ ਪ੍ਰੋਡਕਸ਼ਨ ਵਾਂਂ ਤੇ ਲਿਆਇਆ ਹੈ ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ ਉਸ ਤੋਂ ਬਾਅਦ ਬਲਜਿੰਦਰ ਸਿੰਘ ਆਕਾਸ਼ ਸੁਰਜੀਤ ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ ਗੁਰਪ੍ਰੀਤ ਜਿਹੜਾ ਮੇਜਰ ਹੈ ਇਹ ਪੁੱਛ ਕੇ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ ਯੂਪੀ ਦੇ ਵਿੱਚ ਉਹ ਐਲੀਕੇਮ ਫਾਰਮਾ ਨਾਮ ਦੀ ਇੱਕ ਜਾਲੀ ਜਿਹੜੀ ਫਾਰਮਾ ਯੂਨਿਟ ਰਜਿਸਟਰਡ ਆਪਣੇ ਆਪ ਨੂੰ ਕਹਿੰਦਾ ਸੀ ਵੈ ਕਰਾਈ ਹੋਈ ਹੈ ਉਹ ਸਪਲਾਈ ਕਰਦਾ ਸੀਗਾ ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵੀਜ਼ਨ ਕਰਦੇ ਰਹੇ ਉਹਦੇ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੋਜਡ ਸੀਗਾ ਉਹ ਵੀ ਯੂਪੀ ਦਾ ਹੀ ਰਹਿਣ ਵਾਲਾ ਹਾਪੜ ਦੇ ਕੋਲ ਦਾ ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ ਉਨੇ ਤੁਹਾਨੂੰ ਅੱਗੇ ਦੱਸਿਆ ਯੋਗੇਸ਼ ਨੇ ਤੇ ਸੱਚੇ ਨੇ ਕਿ ਗਲੌਸ ਫਾਰਮਾਸੋਟਿਕਲਸ ਦੇ ਕਿ ਅਹਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗਾਂ ਉਹ ਆ ਰਹੀ ਹੈ ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ ਚ ਫੋਜ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਯੁਕਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਆਗਰੇ ਜਾਂਦੀ ਸੀ ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ ਚ ਗ੍ਰਿਫਤਾਰ ਕੀਤਾ ਸੀ ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸੋਟਿਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਸਟੈਬਲਿਸ਼ ਕੀਤਾ ਸੀ ਜੋ ਮੋਡਲੀ ਪੁੱਛ ਕੇ ਜ ਤੋਂ ਪਤਾ ਲੱਗਿਆ ਕਿ ਦਿੱਲੀ ਬੇਸ ਬੰਦੇ ਸੀਗੇ ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ ਇੱਕ ਫੋਲਡ ਫਾਰਮ ਯੂਪੀ ਦੇ ਵਿੱਚ ਹਾਪਰ ਆਗਰਾ ਫਿਰ ਪੰਜਾਬ ਤੋਂ ਇਹ ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ ਤੇ ਇਹਦੇ ਚ ਜਿਹੜੀ ਅਗਲੀ ਪੁੱਛਗਿੱਛ ਹੈ ਉਹ ਅਸੀਂ ਇਹਨਾਂ ਦਾ ਹੁਣ ਰਿਮਾਂਡ ਲਵਾਂਗੇ 트랜ਜ਼ਿਟ ਰਿਮਾਂਡ ਤੇ ਉੱਥੋਂ ਲੈ ਕੇ ਆਏ ਆ ਸਾਡੀ ਟੀਮ ਪਹੁੰਚੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਹੋਏਗੀ ਔਰ ਇਹਦੇ ਚ ਨੈਟਵਰਕ ਜਿਹੜਾ ਕਾਫੀ ਵੱਡਾ ਮੈਂ ਸਮਝਦਾ ਬ੍ਰੇਕਅਪ ਕੀਤਾ ਗਿਆ ਇਹਦੇ ਜੋ ਇਹ ਵੀ ਗੱਲ ਪਤਾ ਲੱਗੀ ਹੈ ਡੂਰਿੰਗ ਜਦੋਂ ਸਾਡੀ ਟੀਮ ਉੱਥੇ ਸਰਚ ਕਰ ਰਹੀ ਸੀ ਕਿ ਨਾਰਕੋਡਿਕ ਕੰਟਰੋਲ ਬਿਊਰੋ ਵੱਲੋਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਇਆ ਸੀ ਇਸ ਫਰਮ ਨੂੰ ਸ਼ਾਇਦ ਉਹਨਾਂ ਦੇ ਵੀ ਰਡਾਰ ਤੇ ਸੀ ਪਰ ਆਪਣੀ ਟੀਮ ਪਹਿਲਾਂ ਪਹੁੰਚ ਗਈ ਤੇ ਉਹਨਾਂ ਨੂੰ ਸਾਡੇ ਕੋਲ ਬੜੀ ਡਾਇਰੈਕਟ ਐਵੀਡੈਂਸ ਸੀਗੀ ਜਿਸ ਤੋਂ ਇਹ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਆਪਾਂ ਇਨਵੈਸਟੀਗੇਟ ਕਰਾਂਗੇ ਔਰ ਇਸ ਗੱਲ ਤੇ ਸਾਰੇ ਆਪਾਂ ਵਚਨਬੱਧ ਆ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ ਅਮਰitsar ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਆਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਨਾ ਜਿਹਨਾਂ ਨੇ ਦਿਨ ਰਾਤ ਨਹੀਂ ਦੇਖਿਆ ਸਾਰੀ-ਸਾਰੀ ਰਾਤ ਟਰੈਵਲ ਕੀਤਾ ਇਹੋ ਜੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ ਸਰ ਕਿੰਨੀਆਂ ਗ੍ਰਸਤਾਰੀਆਂ ਦੇ ਵਿੱਚ ਹੋਈਆਂ ਨੇ 12 ਲੋਕ ਮੈਂ ਤੁਹਾਨੂੰ ਦੱਸੇ ਜੀ 12 ਮੁਗਦਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ ਪੰਜਾਬ, ਯੂਪੀ, ਗੁਜਰਾਤ ਬੁੱਲ ਸਰ ਇਹ ਵੀ ਇੱਕ ਤੇ ਉਹਦੇ ਕੇਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈਏ ਬਣਾ ਰਹੇ ਸੀ ਜਿਸ ਦੀ ਆੜ ਦੇ ਵਿੱਚ ਇਹ ਅੰਦਰਖਾਤੀ ਦਵਾਈ ਬਣਾ ਦੇ ਸੀ ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ ਸੀ ਤਕਰੀਬਨ 2 2 3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ ਬੇਸਿਕਲੀ ਇਹ ਇਹ ਇੱਕ ਲਿਊਕ੍ਰੇਟਿਵ ਬਿਜ਼ਨਸ ਬਣ ਜਾਂਦਾ ਜੀ ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਮੇਸ਼ਾ ਲੋਰ ਹੋ ਜਾਂਦਾ ਆਦਮੀ ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਲਡ ਫਰਮਸ ਬਣਾ ਲਈਆਂ ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ ਸੇਫ ਆ ਉੱਥੇ ਤੱਕ ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ ਸੀਕ੍ਰੀਟ ਮੀਟਿੰਗਸ ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ ਪੰਜਾਬ ਦੇ ਵਿੱਚ ਥੋੜੀ ਸਟ੍ਰਿੰਜੈਂਟ ਲਾਜ਼ ਕਰਕੇ ਇਹ ਵੀ ਸਾਨੂੰ ਜਿਹੜੇ ਡਰਗ ਕੰਟਰੋਲਰ ਤੇ ਡਰਗ ਇਨਸਪੈਕਟਰ ਅਸੀਂ ਤੋਂ ਨਾਲ ਲੈ ਕੇ ਗਏ ਸੀ ਮੈ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰਗ ਕੰਟਰੋਲਰ ਪੰਜਾਬ ਔਰ ਡਾਕਟਰ ਤਿਰਖਾ ਜਿਹੜੇ ਉਹਨਾਂ ਦੇ ਆਈਐਸ ਅਫੀਸਰ ਨੇ ਸਾਡੇ ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੀ ਰਹੀ ਟੀਮ ਨੂੰ ਉਹਨਾਂ ਨੇ ਇੱਕ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇਨਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਡ ਫਾਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ ਚ ਆ ਰਹੀ ਸੀ ਸਰ ਇਹਨਾਂ ਦੀ ਸਪਲਾਈ ਜਿਹੜੀ ਸੀ ਐ ਬਾਈ ਰੋਡ ਵੀ ਸੀ ਜਾਂ ਦਵੰਨਿਆ ਤੋਂ ਆ ਕੇ ਤੇ ਵੀ ਸੀ ਬਾਈ ਟ੍ਰੇਨ ਇੱਦਾਂ ਵੀ ਲੇਖੋ ਇਹਨਾਂ ਦਾ ਜੋ ਮੋਡਸ ਆਪਰੇਂਡ ਹੀ ਸਾਹਮਣੇ ਆਇਆ ਹੈ ਕੋਰੀਅਰ ਕਰਦੇ ਸੀਗੇ ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ ਫਰ ਉਸ ਤੋਂ ਬਾਅਦ ਪੰਜਾਬ 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾ ਹੁੰਦੇ ਰਹੇ ਕਦੇ ਕੋਰੀਅਰ ਵੀ ਆਇਆ ਕੋ ਸਟ੍ਰੇਨ 'ਚ ਵੀ ਆਏ ਲੋਕ ਉਹ ਸਾਰਾ ਡਿਫਰੈਂਟ ਮੋਡ ਜਿਹੜੇ ਤੁਸੀਂ ਐਸ ਦਾ ਸਪਲੀਕੇਟ ਹੈ ਜਿਹੜੀਆਂ ਦਵਾਈਆਂ ਵਾਲੀ ਵੀ ਕਰਨਾ ਕਿੰਨੀਆਂ ਕਿੰਨੀਆਂ ਫੋਨ ਕੀਤਾ ਜਿੱਥੇ ਇਹ ਸਪਲਾਈ ਮਿਲਦੀ ਹੈ ਦੇਖੋ ਉਹ ਹੋਣਾ ਸੀ ਜਿਹੜਾ ਗਰਾਉਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ ਸਾਡੀ ਪ੍ਰੀਮੀਨਰੀ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਫੜੇ ਸੀਗੇ ਇੰਡੀਵਿਜੂਅਲ ਬੰਦੇ ਸੀ ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ देयर ओन ਚੈਨਲਸ ਉਹ ਸਾਰੇ ਸਮੈਸ਼ ਕੀਤੇ ਤਾਂ ਹੀ 12 ਬੰਦੇ ਫੜੇ ਗਏ ਵੱਖਰੇ ਵੱਖਰੇ ਉਹ ਦਵਾਈਆਂ ਵਾਲਾ ਜਿਹੜਾ ਹੈਗਾ ਉਹ ਸੀ ਡਰੱਗ ਵਾਲੀ ਟੀਮ ਨਾਲ ਲੈਟ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਲੂਜ਼ ਐਂਡ ਇਨਵੈਸਟੀਗੇਸ਼ਨ ਦਾ ਉਹਨੂੰ ਸਾਰਾ ਸਾਫ਼ ਕਰਾਂਗੇ ਜੇਲ੍ਹ ਦੇ ਵਿੱਚੋਂ ਜਿਹੜੇ ਦੋਸਤ ਇਹ ਜਾਂਦੇ ਨੇ ਇਹਨਾਂ ਦਾ ਕੀ ਰੋਲ ਸੀਗਾ ਪ੍ਰੋਪਰ ਉਹਨੇ ਜੇਲ੍ਹ ਦੇ ਵਿੱਚੋਂ ਤੁਸੀਂ ਮੰਨਦੇ ਕਿ ਜੇਲ੍ਹ ਦੇ ਵਿੱਚੋਂ ਇਹ इजीली ਅਪਡੇਟ ਕਰੀ ਜਾ ਰਹੇ ਸੀ ਕਿ ਨਹੀਂ ਨਹੀਂ ਦੇਖੋ ਇਹ ਯੁਗੇਸ਼ ਕੁਮਾਰ ਫੜਿਆ ਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਫੜਿਆ ਮਾਨਸਾ ਜੇਲ੍ਹ ਜਿਹੜਾ ਲੋਜ ਸੀ ਫੜਿਆ ਹੀ ਇਹ ਸਿੰਥੈਟਿਕ ਡਰੱਗਸ ਸੀਗਾ ਜੀ ਉਸ ਦੇ ਬਾਅਦ ਉੱਥੇ ਕਿਤੇ ਇਹਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ ਸਰ ਹਰੋਇਨ ਜਿਹੜੀ ਜਿਆਦਾਤਾਂ ਹੁੰਦੀ ਆ ਉਹਦੇ ਵਿੱਚ ਜਿਆਦਾਤਰ ਸਾਨੂੰ ਨੂੰ ਮਿਲਦਾ ਕਿ ਇਸ ਤਰ੍ਹਾਂ ਦੀ ਜਿਹੜੀ ਦਵਾਈਆਂ ਹੁੰਦੀਆਂ ਉਹ ਪੀਸ ਕਿਉਂ ਵਿੱਚ ਉਹਦੇ ਜਿਆਦਾ ਬੜਾਵਾ ਕਰਨ ਮਾਰਦੇ ਉਹ ਨਾਲ ਗੋਲੀਆਂ ਕਰਦੇ ਇਹ ਇਸ ਤਰ੍ਹਾਂ ਦੇ ਵੀ ਇਹਦਾ ਕੋਈ ਕੰਮ ਹੈਗਾ ਨਹੀਂ ਅਜੇ ਤੱਕ ਕੋਈ ਹਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਇਹ ਤਾਂ ਸਿੰਥੈਟਿਕ ਡਰਗ ਦਾ ਨੈਰੋਲ ਸੇਲ ਹੈ ਕਿਉਂਕਿ ਇਹਦਾ ਕਿੱਕ ਮਿਲਦੀ ਆ ਤੁਹਾਨੂੰ ਪਤਾ ਹਰ ਤਰ੍ਹਾਂ ਦਾ ਨਸ਼ਾ ਹੈ ਬਟ ਸਿੰਥੈਟਿਕ ਡਰਗ ਆਲਸੋ ਇਜ਼ ਅ ਵੈਰੀ ਫੈਟਲ ਕਾਈਂਡ ਆਫ ਜਿੱਤੇ ਜਿਆਦਾ ਇੰਨਾ ਜਲਦੀ ਤੇ ਬਾਡੀ ਨੂੰ ਬੜਾ ਹਾਰਮਫੁਲ ਹੈਗਾ ਚਾਹ ਦੇ ਸਪਲਾਈ ਦੀ ਰਿਪੋਰਟ ਹੋਈ ਹੈ ਇਹ ਨਹੀਂ ਕਿ ਦਵਾਈਆਂ ਦੀ ਸਪਲਾਈ ਹੱਥੋਂ ਟੋੜੀ ਹੈ ਤਾਂ ਯੂਪੀ ਦਾ ਜਨਰਲ ਕ੍ਰਿਮੀਨਲ ਐਕਟ ਨੂੰ ਪੰਜਾਬ ਪੂਸ਼ ਕਰ ਰਹੀ ਨੇ ਜਾਂ ਪੰਜਾਬ ਦੇ ਲੈਗੂ ਵਧਾ ਰਹੇ ਨੇ ਕਿ ਕਿ ਯੂਪੀ ਸਰਕਾਰ ਦੇ ਆਨ ਤੋਂ ਬਾਅਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨ ਵਿਵਸਥਾ ਵਧੀਆ ਪਰ ਆਪਣੇ ਪੰਜਾਬ ਦੀ ਵੀ ਵਧੀਆ ਹੈ ਕਾਨੂੰਨ ਵਿਵਸਥਾ ਪਰ ਆਪਾਂ ਦੁਬਾਰਾ ਨਹੀਂ ਉਹ ਦੇਖੋ ਬੜੀ ਸਿੰਪਲ ਗੱਲ ਹੈ ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ ਪੰਜਾਬ ਦੀ ਪੁਲਿਸ ਜਾ ਕੇ ਯੂਪੀ ਚ ਨੈਟਵਰਕ ਤੋੜ ਰਹੀ ਹੈ ਯੂਪੀ ਦੇ ਬੰਦੇ ਫੜ ਕੇ ਗੁਜਰਾਤ ਤੋਂ ਸਮਾਨ ਲੈ ਆ ਰਹੀ ਹੈ ਤਾਂ ਮੇਰਾ ਇਹ ਆਨ क्लियर ही हो ਜਾਂਦਾ ਸਪਸ਼ਟ ਸਰ ਜੀ ਕੀਮਤ ਜਿਹੜੀ ਜਿਹੜੀ ਖੇ ਪੜੀ ਉਹਦੀ ਕਿੰਨੀ ਕੀਮਤ ਆ ਤੇ ਉਹ ਕਿਸ ਕਿਸ ਦੇ ਦੇਖੋ ਅਸੀਂ ਵੈਸੇ ਦੇਖੀ ਨਹੀਂ ਹੈ ਹੈ ਜੀ 52 ਲੱਖਸ ਦੱਸ ਰਹੇ ਜੋ ਡਰਗ ਇਨਸਪੈਕਟਰ ਨੇ ਦੱਸੀ ਹੈ ਕਿਉਂਕਿ ਡਿਫਰੈਂਟ ਡਿਫਰੈਂਟ ਬਾਕਸਸ ਨੇ ਡਿਫਰੈਂਟ ਡਿਫਰੈਂਟ ਸాల్ట్స్ ਨੇ ਪਰ ਓਵਰ ਆਲ ਦੋਨੇ ਸాల్ਟ ਨੇ ਨਾ ਨਾਮ ਡਿਫਰੈਂਟ ਦਿੱਤੇ ਗਏ ਨੇ ਇਹ ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸాల్ਟ ਦਾ ਨਾਮ ਥੋੜਾ ਡਿਫਰੈਂਟ ਕਰਤਾ ਟਰੇਡਮਾਰਕ ਚੇਂਜ ਕਰ ਲਿਆ ਜਸਟ ਟੂ ਰੀਸੀਵ ਦੀ ਇਨਫੋਰਸਮੈਂਟ ਏਜੰਸੀ ਜਿਹੜਾ ਜੀਟੀਐਸ ਦਾ ਤੁਸੀਂ ਚੈੱਕ ਲੋ ਗਿਆ ਜਿਵੇਂ ਪੰਜਾਬ ਦੇ ਵਿੱਚ ਕੰਮ ਕੀਤਾ ਕਿ ਬੜੇ ਸਖਤ ਸੀਗੇ ਨਹੀਂ ਕਰ ਸਕੇ ਇਸ ਦਾ ਮਤਲਬ ਕਿ ਗੁਜਰਾਤ ਦੇ ਵਿੱਚ ਵੀ ਤਾਂ ਹੋਰ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ ਯੂਨਿਟ ਜਿਹੜੇ ਉਹਨਾਂ ਨੂੰ ਅੰਦਰ ਖਾਤੇ ਜੀਟੀਐਸ ਜਿਹੜੀ ਸੀ ਤੁਹਾਨੂੰ ਸਹਿਯੋਗ ਦਿੱਤਾ ਉਹਨਾਂ ਨੇ ਕਦੀ ਇਸ ਵੱਲ ਧਿਆਨ ਨਹੀਂ ਦਿੱਤਾ ਨਹੀਂ ਨਹੀਂ ਦੇਖੋ ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਪਰ ਸਾਡੀ ਟੀਮ ਨੇ ਜਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ ਕੰਟਰੋਲ ਬਿਊਰੋ ਹੈਗੀ ਹੈ ਉਹ ਨੈਸ਼ਨਲ ਏਜੰਸੀ ਹੈ ਸੋ ਦੇਖੋ ਉਹ ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜੀ ਚੀਜ਼ ਚ ਨਹੀਂ ਮਤਲਬ ਇਹੋ ਜਿਹੇ ਕਿੱਦਾਂ ਕਰਨਾ ਕੀ ਹੁੰਦਾ ਕਿ ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਫੋਟਾ ਬਣਾ ਕਰਦਾ ਲੋਕ ਜਿਹੜੇ ਨਹੀਂ ਬਚਦੇ ਸਮਾਨਤ ਤੇ ਰਹਾ ਜਾਂਦੇ ਆ ਫਿਰ ਨੇਚਰਲ ਗੱਲ ਆ ਉਹਨੇ ਉਹ ਹੀ ਦੁਬਾਰਾ ਜਿਹੜਾ ਉਹ ਕੰਮ ਕਰਦਾ ਐਡੀਪੀਐਸ ਵਿਸਰਾ ਕੀ ਕਰਨਾ ਹੈ ਡੀਜੀਪੀ ਆਪਣੇ ਆਪਣੀ ਦੇਖੋ ਭਾਈ ਸਾਹਿਬ ਗੱਲ ਬੜੀ ਸਿੰਪਲ ਹੈ ਅਸੀਂ ਤਾਂ ਬੜਾ ਹੁਮ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ ਹੈ ਸਾਡਾ ਸਪੈਸ਼ਲਿਕ ਪੈਰਵੀ ਸੈੱਲ ਹੈ ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ ਜਿਹਦੀ ਮੋਨਿਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ ਮੈਨੂੰ ਨਹੀਂ ਲੱਗਦਾ ਕੋਈ ਇਹੋ ਜੀ ਗੱਲ ਹੋਊਗੀ ਔਰ ਜਿਹੜੇ ਇਹੋ ਜੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ ਇਹਨਾਂ ਨੂੰ ਤਾਂ ਬੜਾ ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇਨਸਪੈਕਟਰ ਵੀ ਨਾਲ ਸੀ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ ਇਟ ਇਜ਼ ਅ ਵੈਰੀ ਫੂਲ ਪ੍ਰੂਫ ਕੇਸ ਔਰ ਉੱਥੇ ਲੋਕਲ ਜੱਜ ਸਾਹਿਬ ਦੇ ਪਹਿਲਾਂ ਅਲਾਕਾ ਮੈਜਿਸਟ੍ਰੇਟ ਦੇ ਫਿਰ ਉਹਨਾਂ ਨੇ ਕਿਹਾ اے ਸੀ ਜੀ ਐਮ ਦੇ ਜਾਓ ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ ਆਈ ਥਿੰਕ ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵਿਡੈਂਸ ਵਾਈਜ਼ ਐਂਡ ਅਸੀਂ ਇਹਨੂੰ ਤਵਕਕੋ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵਾਲ ਲੈ ਕੇ ਜਿਹੜੀ ਪ੍ਰੋਵੀਜ਼ਨ ਹੈਗਾ ਸਜ਼ਾ ਤੋਂ ਬਾਅਦ ਜਿਹੜੀ ਜਿਹੜੀ ਕਨਵਿਕਸ਼ਨ ਦੀ ਜਿਹੜੀ ਪ੍ਰੋਵੀਜ਼ਨ ਕੋਈ ਸਜ਼ਾ ਤਾਂ ਇਹਦੇ ਚ ਆਪਣੇ ਮੈਂ ਹੁਣ ਇੱਕਦਮ ਇਹਨੂੰ ਆਫੈਂਡ ਯਾਜ਼ ਨਹੀਂ ਪਰ ਐਂਡੀਪੀਐਸ ਦੇ ਸਿੰਥੈਟਿਕ ਡਰੱਗਸ ਦੀ ਕਮਰਸ਼ੀਅਲ ਕੁਆਂਟੀਟੀ ਹੈ ਉਹਦੀ ਸਜ਼ਾ ਤਾਂ ਮੈਕਸਿਮਮ ਹੀ ਹੈ ਐਂਡੀਪੀਐਸ ਦੀ ਕਿੰਨਾ ਟਾਈਮ ਟੀਮ ਨੂੰ ਕਿੰਨਾ ਟਾਈਮ ਲੱਗਾ ਇਸ ਵੱਡੀ ਸਫਲਤਾ ਨੂੰ ਲੈ ਕੇ ਕਿੰਨੇ ਦਿਨ ਆਪਾਂ ਰੁੱਲਦੇ ਰਹੇ ਜੀ ਤੁਸੀਂ ਦੇਖੋ ਨਹੀਂ ਰੁੱਲਦੇ ਨਹੀਂ ਰਹੇ ਜੀ ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ 4 ਤਰੀਕ 4 ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ 24 ਤਰੀਕ ਦੇ ਵਿੱਚ ਬੈਠੇ ਆ ਤੋ ਇਹ ਸਾਰੀ ਮੈਂ ਟੀਮ ਨੂੰ ਦਿਲੀ ਮੁਬਾਰਕਬਾਦ ਬਹੁਤ ਵਡੀਆਂ ਬਾਰਾ ਜਣੇ ਜੁਦਾਬ ਦੀਆਂ ਜਾਂ ਹੋਲ ਕਲਾਸਿਕ ਹੋ ਸਕਦੇ ਨੇ ਉਹ ਲੋਗ ਜੁਦਾਬ ਹੋ ਸਕਦੇ ਨੇ ਕਿ ਨਹੀਂ ਦੇਖੋ ਭਾਈ ਸਾਹਿਬ ਇਹ ਹੈ ਮੈਂ ਤੁਹਾਨੂੰ ਦੱਸਿਆ ਛੋਟੇ ਛੋਟੇ ਕੜੀ ਲੱਗਦੇ ਟਾਈਮ ਲੱਗ ਜਾਂਦਾ ਜਿੱਦਾਂ ਤੁਸੀਂ ਇੱਥੇ ਹੀ ਦੇਖਿਆ ਹੁਣ ਜੇ 4 ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਅਸੀਂ ਫੜ ਲੈ 4000 ਉਹ ਵੀ ਕਮਰਸ਼ੀਅਲ ਹੀ ਹੈ ਤਾ ਅਸੀਂ ਉੱਥੇ ਰੁਕ ਜਾਂਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇਹਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅੰਮੋਲੀ ਮਨੀウ ਰਾਣਾ ਜੀ ਨੇ ਅਮੋਲਕ ਦੀਪ ਨੇ ਦਿਨ ਰਾਤ ਲੱਗੇ ਰਹੀ ਸਾਰੀ ਟੀਮ ਸਰ ਇਹ ਅੰਮ੍ਰਿਤਸਰ ਪੰਜਾਬ ਦੇ ਵਿੱਚ ਹੀ ਸਪਲਾਈ ਕਰਦੇ ਸੀ ਜਾਂ ਥਰੋਅ ਆਊਟ ਇੰਡੀਆ ਜਾਂ ਕਿਸੇ ਹੋਰ ਬੱਤੇ ਲੱਗਾ ਪਤਾ ਕਿਸੇ ਪੰਜਾਬੀ ਸੀ ਨਹੀਂ ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ ਪੰਜਾਬ ਚ ਆਇਆ ਮਾਨਸਾ ਜੇਲ੍ਹ ਵਾਲਾ ਤੁਹਾਨੂੰ ਦੱਸ ਦੁੱਤਾ ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗਿਆ ਟਰੈਵਲਿੰਗ ਦੇ ਵਿੱਚ ਸਾਰ ਮੋਂ ਰਿਕਾਰਡ ਲਿਆਉਣੀ ਐਵੀਡੈਂਸਸ ਉਹ ਸਾਰਾ ਟਾਈਮ ਲੱਗ ਜਾਂਦਾ ਹੁਣ ਇਹਨੂੰ ਅਸੀਂ ਬੈਠ ਕੇ ਆਰਮਨਾਰ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਜਿਹੜਾ ਲਿੰਕੇਜਸ ਉਹ ਡਿਵੈਲਪ ਕਰਾਂ ਸਰ ਇਤੋਂ ਬੰਦ